ਤੁਸੀਂ ਦੇਖ ਰਹੇ ਜੀ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਖਬਰ ਲੈਂਦੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ। ਤਰਨਤਾਰਨ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ ਅੱਜ ਤਰਨਤਾਰਨ ਦੇ ਐਸਡੀਐਮ ਦਫ਼ਤਰ ਵਿਖੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਇਸ ਮੌਕੇ ਬਲਵਿੰਦਰ ਸਿੰਘ ਭੂੰਦੜ ਅਤੇ ਐਚਐਸ ਗਰੇਵਾਲ ਦੀ ਅਗਵਾਈ ਹੇਠ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਤਰਨਤਾਰਨ ਸੀਟ ਲਈ ਚੋਣ ਹੋ ਰਹੀ ਹੈ। 11 ਨਵੰਬਰ ਨੂੰ VOTING ਹੋ ਰਹੀ ਹੈ, ਜਿਸ ਦੇ ਨਤੀਜੇ 14 ਨਵੰਬਰ ਨੂੰ ਐਲਾਨੇ ਜਾਣ ਦੀ ਉਮੀਦ ਹੈ। ਇਸ ਸਬੰਧ ਵਿੱਚ ਕਾਗਜ਼ ਦਾਖਲ ਕਰਨ ਦੀ ਪ੍ਰਕਿਰਿਆ 13 ਅਕਤੂਬਰ ਨੂੰ ਸ਼ੁਰੂ ਹੋ ਰਹੀ ਹੈ। ਤਰਨਤਾਰਨ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ ਅੱਜ ਤਰਨਤਾਰਨ ਐਸਡੀਐਮ ਦਫ਼ਤਰ ਵਿਖੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਪਾਰਟੀ ਵੱਲੋਂ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਬਲਵਿੰਦਰ ਸਿੰਘ ਭੂੰਦੜ ਅਤੇ ਸਾਬਕਾ ਕੈਬਨਿਟ ਮੰਤਰੀ ਐਚਐਸ ਗਰੇਵਾਲ ਅਤੇ ਗੁਲਜ਼ਾਰ ਸਿੰਘ ਰਣੀਕ ਪਹੁੰਚੇ ਸਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਉਮੀਦਵਾਰ ਬੀਬਾ ਰੰਧਾਵਾ ਜੀ ਦੀ ਹਾਊਸ। ਬੀਬਾ ਨੂੰ ਪਹਿਲਾਂ ਪੁੱਛਣਾ ਕਿ ਅਸੀਂ ਬੋਲੀਏ ਪਿੱਛੇ ਬੀਬਾ ਨੂੰ? ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬਾ ਰੰਧਾਵਾ ਜੀ ਦੇ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਗਏ ਨੇ ਔਰ ਗੁਰੂ ਕਿਰਪਾ ਕਰੇਗਾ। ਅਸੀਂ ਬਾਬੇ ਬੁੱਢਾ ਸਾਹਿਬ ਮੱਥਾ ਟੇਕ ਕੇ ਉੱਥੋਂ ਆਸ਼ੀਰਵਾਦ ਲੈ ਕੇ ਆਏ ਹਾਂ। ਜੋ ਕਾਫਲਾ ਹੈ ਸਾਰਾ, ਉਹ ਪ੍ਰਧਾਨ ਜੀ ਸਮੇਤ ਪਿੱਛੇ ਆ ਰਿਹਾ, ਕਿਉਂਕਿ ਟਾਈਮ ਦੀ ਕਮੀ ਸੀ। ਅਸੀਂ ਬੀਬਾ ਜੀ ਤੇ ਨਾਲ ਸਾਰੇ ਅਸੀਂ ਪਹਿਲਾਂ ਆ ਗਏ ਸੀ, ਕਾਗਜ਼ ਟਾਈਮ ਤੇ ਭਰੇ ਜਾਣ। ਸੋ ਜੋ ਅਸੀਂ ਅੱਜ ਸਾਰਾ ਦੇਖ ਰਹੇ ਹਾਂ ਗੁਰੂ ਦੀ ਕਿਰਪਾ ਨਾਲ ਕਿ ਬਹੁਤ ਲੋਕਾਂ 'ਚ ਪਿਆਰ ਹੈ, ਉਤਸ਼ਾਹ ਹੈ ਔਰ ਲੋਕ ਇਸ ਚੀਜ਼ ਨੂੰ ਸਮਝ ਚੁੱਕੇ ਨੇ ਕਿ ਪੰਜਾਬ ਨਾਲ ਦੋ ਵਾਰੀ ਧੋਖਾ ਹੋ ਚੁੱਕਿਆ। ਪਹਿਲਾਂ ਕਾਂਗਰਸ ਪਾਰਟੀ ਨੇ ਝੂਠੀਆਂ ਸਹੁੰਆਂ ਖਾ ਕੇ ਧੋਖਾ ਕੀਤਾ, ਹੁਣ ਇਸ ਪਾਰਟੀ ਨੇ ਝੂਠੀਆਂ ਗਰੰਟੀਆਂ, ਝੂਠਾ ਧੋਖਾ ਕੀਤਾ। ਇਹ ਸਾਰੇ ਹਾਲਾਤ ਨੂੰ ਦੇਖਦੇ ਹੋਏ ਵਾਕਿਆ ਜਿਹੜੀ ਹੁਣ ਲੇਟੈਸਟ ਆ ਵਾਪਰਿਆ, ਇਹ ਜੋ ਇੱਥੇ ਫਲੱਡ ਆਏ, ਜਿਹੜੇ ਕਿ ਨੈਚੁਰਲ ਫਲੱਡ ਨਹੀਂ, ਇਹ ਮੈਨ ਮੇਡ ਫਲੱਡ ਨੇ, ਕਿਉਂਕਿ ਜੇ ਕਿਤੇ ਇਹ ਟਾਈਮਲੀ ਉਸ ਨੂੰ ਰਿਲੀਜ਼ ਕਰਦੇ ਪਾਣੀ ਨੂੰ, ਜਦੋਂ ਕਿ ਮੌਸਮ ਦਾ ਪਤਾ ਸੀ ਪਹਿਲਾਂ, ਤਾਂ ਕਦੇ ਫਲੱਡ ਇਸ ਤਰ੍ਹਾਂ ਨਹੀਂ ਸੀ ਆ ਸਕਦੇ। ਸਾਡਾ ਵੀ ਤਜਰਬਾ ਹੈ, ਤਕਰੀਬਨ ਮੈਂ ਹੀ 50 ਸਾਲ ਦਾ ਤਾਂ ਦੇਖਦਾ ਕਿ ਇਸ ਤਰ੍ਹਾਂ ਕਦੇ ਜਿੰਨੇ ਵੀ ਸਾਡੇ ਡੈਮ ਸੀ, ਪਹਿਲੀ ਵਾਰ ਸਾਰਿਆਂ ਨੇ ਟੋਟਲ ਇਕੱਠੇ ਫਲੱਡ ਗੇਟ ਖੋਲ੍ਹੇ ਔਰ ਖੋਲ੍ਹੇ ਵੀ ਹੁਣ ਜੇ ਭਾਖੜਾ ਦੇ 7-7 ਫੁੱਟ ਫਲੱਡ ਗੇਟ ਖੋਲ੍ਹਤੇ ਸਾਰੇ। ਕਦੇ ਅੱਜ ਤੱਕ ਅਸੀਂ ਸੁਣਿਆ ਨਹੀਂ, ਆਪ ਮਿਨਿਸਟਰ ਰਿਹਾ, ਐਮਐਲਏ ਰਿਹਾ, ਐਮਪੀ ਰਿਹਾ, ਕਦੇ ਇਸ ਤਰ੍ਹਾਂ ਦੇ ਹਾਲਾਤ ਨਹੀਂ ਦੇਖੇ। ਇਸ ਕਰਕੇ ਜਿਹੜਾ ਮੈਨ ਮੇਡ ਫਲੱਡ ਆਇਆ, ਉਹ ਹੁਣ ਵੀ ਉਸ ਤੋਂ ਬਾਅਦ ਸਿਰਫ ਸਿਵਾਏ ਚੁਟਕਲੇ, ਸਿਵਾਏ ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ 'ਚ ਮਖੌਲ, ਇਹ ਗੱਲਾਂ ਕਰਨ ਤੋਂ ਸਿਵਾਏ ਸਰਕਾਰ ਨੇ ਅਜੇ ਤੱਕ ਲੋਕਾਂ ਨੂੰ ਕੁਛ ਨਹੀਂ ਦਿੱਤਾ। ਜੇ ਲੋਕਾਂ ਨੂੰ ਦਿੱਤਾ ਹੈ ਤਾਂ ਗੁਰੂ ਦੀ ਕਿਰਪਾ ਨਾਲ ਜਿਹੜੇ ਪੰਜਾਬੀਆਂ 'ਚ ਇੱਕ ਬੜੀ ਵੱਡੀ ਹਿੰਮਤ ਹੈ, ਭਾਵੇਂ ਉਹ ਦੇਸ਼ ਦੇ ਕਿਸੇ ਕੋਨੇ 'ਚ ਵੱਸਦੇ ਨੇ। ਇੱਕ ਜੋ ਇਹਨਾਂ ਦਾ ਪਰਉਪਕਾਰ ਹੈ, ਇਹ ਦੂਜਿਆਂ 'ਤੇ ਵੀ ਉਹਦਾ ਅਸਰ ਹੈ। ਸੋ ਆਮ ਪਬਲਿਕ ਨੇ ਅਤੇ ਇੱਥੋਂ ਦੀ ਸੰਗਤ ਨੇ ਜ਼ੋਰ ਲਾ ਕੇ ਜਿਹੜੀ ਹੈ ਉਹ ਸੇਵਾ ਕੀਤੀ ਹੈ ਜਿੰਨੀ ਹੋ ਸਕੇ, ਲੇਕਿਨ ਅਜੇ ਵੀ ਬਹੁਤ ਲੋੜ ਹੈ। ਸਰਕਾਰ ਦੇ ਵੱਲੋਂ ਅਜੇ ਵੀ ਕੱਖ ਨਹੀਂ, ਸਾਰੇ ਝੂਠੇ ਵਾਅਦੇ, ਝੂਠੀਆਂ ਗੱਲਾਂ, ਝੂਠੇ ਹੀ ਚੈੱਕ ਦਿੱਤੇ ਜਾ ਰਹੇ ਨੇ। ਇੱਥੋਂ ਤੱਕ ਵੀ ਸਬੂਤ ਹੋ ਚੁੱਕਿਆ। ਜਿਵੇਂ ਆਹ ਤੁਹਾਡਾ ਹੁਣ ਆਖਿਆ ਸੀ 10 ਲੱਖ ਦਾ ਬੀਮਾ, ਪਹਿਲਾਂ ਤਾਂ ਨਵੰਬਰ ਤੋਂ ਕਿਤੇ ਦਸੰਬਰ 'ਤੇ ਲੈ ਗਏ, ਅਕਤੂਬਰ ਤੋਂ। ਹੁਣ ਉਸ 'ਤੇ ਵੀ ਕਹਿੰਦੇ ਜੀ, ਅਜੇ ਮੈਂ ਗਰੰਟੀ ਦਿੰਦਾ ਕਿ ਜੇ ਪੰਜਾਬ 'ਚ ਇਹ ਲਾਗੂ ਹੋ ਜਾਵੇ, ਉਹਨੂੰ ਸਿਰਫ ਦੋ ਜ਼ਿਲ੍ਹਿਆਂ 'ਚ ਤਰਨਤਾਰਨ ਚੋਣ ਲੜਨ ਵਾਸਤੇ, ਇੱਕ ਬਰਨਾਲਾ ਸੀਟ ਛੱਡਣੀ ਹੈ ਮੁੱਖ ਮੰਤਰੀ ਨੇ, ਦੋ ਥਾਂ 'ਤੇ ਕੋਈ ਹੇਰਾਫੇਰੀ ਕਰ ਜਾਣ ਕਰ ਜਾਣ, ਨਹੀਂ ਸਭ ਝੂਠ, ਜਿਵੇਂ 1100 ਦਾ ਝੂਠ ਹੈ। ਸੋ ਇਸ ਕਰਕੇ ਜਿਹੜੇ ਹਾਲਾਤ ਹੈ ਲੋਕਾਂ ਦੀ ਸਮਝ 'ਚ ਆ ਚੁੱਕੇ ਹੈ। ਹੁਣ ਇਹਨਾਂ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਦੂਜੀ ਵਾਰ ਲੋਕ ਧੋਖਾ ਨਹੀਂ ਖਾਣਗੇ। ਸ਼੍ਰੋਮਣੀ ਅਕਾਲੀ ਦਲ ਜੋ ਲੋਕਾਂ ਦੇ ਵਾਸਤੇ ਸਦਾ ਲਗਾਤਾਰ ਅੱਜ 104 ਸਾਲ ਹੋ ਗਏ ਕੁਰਬਾਨੀ ਕਰਦਾ ਆ ਰਿਹਾ, ਪੰਜਾਬ ਦੇ ਇਸ਼ੂ 'ਤੇ ਲੜਦਾ ਔਰ ਜੇ ਡਿਵੈਲਪਮੈਂਟ ਵੀ ਹੋਈ ਹੈ, ਮੈਂ ਲਿਖ ਕੇ ਦੇ ਦੇਣਾ, ਪਾਰਟੀ ਸਾਡੇ ਨਾਲ ਬਹਿਸ ਕਰਨ, ਕੋਈ ਪਾਰਟੀ ਬਹਿਸ ਕਰੇ ਸਾਡੇ ਮੁਕਾਬਲੇ। ਜੇ ਅਸੀਂ 99 ਪੁਆਇੰਟ ਕੀਤੇ ਆ ਅਤੇ ਜੋ ਇੱਕ ਪੁਆਇੰਟ ਵੀ ਸਾਬਤ ਕਰਦੇ, ਅਸੀਂ 99 ਵਾਪਸ ਲੈ ਲਾਂਗੇ। ਇਸ ਕਰਕੇ ਇਹ ਸਮਝ ਚੁੱਕੇ ਨੇ ਪੰਜਾਬੀ, ਅਤੇ ਤੁਹਾਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਵੀ ਸਾਥ ਦਿਓ, ਪੰਜਾਬ ਨੂੰ ਬਚਾਈਏ। ਇਹ ਜਿਹੜੇ ਬੰਦੇ ਝੂਠੇ ਸੀ ਇਹਨਾਂ ਨੂੰ ਪੰਜਾਬ 'ਚ ਭਜਾਈਏ, ਤਾਂ ਕਿ ਬੀਬਾ ਜੀ ਜਿਹੜੇ ਬੜੇ ਪੜ੍ਹੇ ਲਿਖੇ ਨੇ, ਕਾਬਲ, ਔਰ ਬੜੀ ਕੁਰਬਾਨੀ ਹੈ ਇਸ ਪਰਿਵਾਰ ਦੀ। ਦੇਖੋ, ਧਰਮੀ ਫੌਜੀਆਂ ਦੀ ਜਿਹੜੀ ਉਸ ਵੇਲੇ ਕੁਰਬਾਨੀ ਸੀ, ਮੈਨੂੰ ਤਾਂ ਪਤਾ ਕਿਸ ਤਰ੍ਹਾਂ ਕਿੰਨੇ ਮਾਰੇ ਗਏ ਵਿਚਾਰੇ, ਰਸਤੇ ਸ਼ਹੀਦ ਹੋਏ, ਕਿੰਨਿਆਂ ਦੇ ਸਾਰੇ ਘਰ-ਬਾਰ ਉਜੜੇ, ਸਾਰੀਆਂ ਨੌਕਰੀਆਂ ਗਈਆਂ। ਅਸੀਂ ਜ਼ੋਰ ਲਾ ਲਏ 40 ਸਾਲ ਲੜਦਿਆਂ ਨੇ। ਆਹ ਜੋ ਬਲੂ ਸਟਾਰ ਹੋਇਆ ਉਹ ਲੜਾਈਆਂ 'ਚ ਹੀ ਹੋਇਆ, ਪੈਨਸ਼ਨਾਂ ਨਹੀਂ ਮਿਲੀਆਂ। ਸੋ ਇਸ ਕਰਕੇ ਉਸ ਪਰਿਵਾਰ ਦੀ ਇਹ ਧੀ ਹੈ ਧਰਮੀ ਫੌਜੀ ਦੀ। ਇਸ ਕਰਕੇ ਸਾਨੂੰ ਲੋਕਾਂ ਨੂੰ ਸਭ ਚੀਜ਼ਾਂ ਦਾ ਗਿਆਨ ਹੈ। ਗੁਰੂ ਕਿਰਪਾ ਕਰੇ ਕਿ ਪੰਜਾਬ ਦੇ ਲੋਕ ਜਿੱਤ ਬਖਸ਼ਣਗੇ ਅਕਾਲੀ ਦਲ ਨੂੰ ਤੇ ਬੀਬਾ ਜੀ ਨੂੰ ਜਿਤਾਉਣਗੇ।
ਧਰਮੀ ਫੌਜੀ ਪਰਿਵਾਰ ਤੋਂ ਇਹ ਪਰਿਵਾਰ ਬਿਲੋਂਗ ਕਰਦਾ ਹੈ, ਇਹਨਾਂ ਤੁਸੀਂ ਕੈਂਡੀਡੇਟ ਉਤਾਰਿਆ ਸ਼੍ਰੋਮਣੀ। ਇਸੇ ਤਰੀਕੇ ਨਾਲ ਅਕਾਲੀ ਦਲ ਵਾਰਸ ਪੰਜਾਬ ਵਾਲੇ ਵੀ ਆਪਣੇ ਆਪ ਨੂੰ ਧਰਮੀ ਦੱਸਦੇ ਨੇ ਕਿ ਉਹ ਅਸੀਂ ਵੀ ਧਰਮੀ ਹੈ ਜੀ, ਜਾਂ ਉਹ ਵੀ ਧਾਰਮਿਕ ਮੁੱਦੇ ਤੇ ਲੈ ਕੇ ਜੇ ਆਪਾਂ ਕਹਿ ਸਕਦੇ ਹਾਂ ਕਿ ਇਲੈਕਸ਼ਨ ਲੜ ਰਹੇ ਨੇ।
ਇਹ ਕਾਕਾ ਜੋ ਕਿਸੇ ਤੇ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ, ਹਰ ਬੰਦਾ ਆਪ ਆਪਣੀ ਗੱਲ ਕਰਦਾ, ਲੇਕਿਨ ਜੋ ਮੈਂ ਗੱਲ ਕਰਦਾ ਜੇ ਇਹ 'ਚ ਗਲਤ ਹੈ ਤਾਂ ਤੁਸੀਂ ਕਹਿ ਸਕਦੇ ਹੋ। ਜੇ ਧਰਮੀ ਫੌਜੀ ਪਰਿਵਾਰ ਨਹੀਂ ਤਾਂ ਮੈਂ ਤੇ ਇੰਨੀ ਗੱਲ ਹੀ ਕਹੀ ਆ। ਕੋਈ ਕੀ ਕਹਿੰਦਾ ਦੂਸਰੇ ਤੇ ਨਾ ਮੈਂ ਟਿੱਪਣੀ ਕਰਾਂ, ਨਾ ਮੇਰਾ ਸਵਾਲ।
ਸਰਕਾਰ 20,000 ਰੁਪਇਆ ਦੇ ਰਹੀ ਆ, ਅੱਜ ਹਿਸਾਬ ਦੇ ਨਾਲ ਜਿਹੜਾ
ਮੈਡਮ,
ਜਦੋਂ ਸਾਰੇ ਪੰਜਾਬ ਦੇਖਣਗੇ ਦੇਖਾਂਗੇ, ਉਹ ਵੀ ਝੂਠਾ ਹੀ ਵਾਅਦਾ ਇੱਥੇ ਵਾਸਤੇ।
ਅਸੀਂ ਬ੍ਰਾਹਮਣ ਤੱਕ ਹੋਏ, ਅਰਦਾਸ ਬੇਨਤੀ ਕੀਤੀ, ਉਹਨਾਂ ਕੋਲੋਂ ਆਸ਼ੀਰਵਾਦ ਲੈ ਕੇ ਸਾਡਾ ਕਾਫਲਾ ਚੱਲਿਆ। ਕਾਫਲਾ ਇੰਨਾ ਵੱਡਾ ਸੀ ਕਿ ਇੱਧਰ ਸਮਾਂ 3 ਵਜੇ ਦਾ ਸੀ, ਸਾਡੇ ਕੋਲ ਨਾਮਜ਼ਦਗੀ ਕਾਗਜ਼ ਦਾਖਲ ਕਰਨ ਦਾ 3 ਵਜੇ ਦਾ ਸਮਾਂ ਸੀ। ਇਸ ਕਰਕੇ ਕਾਫਲਾ ਅਸੀਂ ਵਿੱਚ ਹੀ ਵਿਚਾਲੇ ਛੱਡ ਕੇ ਅਸੀਂ ਆ ਗਏ ਹਾਂ। ਕਾਗਜ਼ ਦਾਖਲ ਕਰਵਾ ਦਿੱਤੇ ਗਏ ਨੇ, ਕਾਫਲਾ ਸਾਡਾ ਪਿੱਛੇ ਆ ਰਿਹਾ ਵਾ। ਗੁਰੂ ਸਾਹਿਬ ਦੀ ਬੜੀ ਕਿਰਪਾ ਵਾ, ਪੂਰੀ ਸੰਗਤ ਸਾਡੇ ਨਾਲ ਜੁੜੀ ਆ।
ਕਿਹੜੇ ਕਿਹੜੇ ਮੁੱਦੇ ਲੈ ਕੇ ਇਲੈਕਸ਼ਨ ਲੜੀ ਜਾ ਰਹੀ ਹੈ ਜੀ?
ਮੁੱਦੇ ਵੇਖੋ ਜੀ, ਨਸ਼ੇ ਦਾ ਮੁੱਦਾ ਜੇ, ਲੋਕ ਗਰੀਬ ਨੇ, ਹੜ੍ਹਾਂ ਵਿੱਚ ਉਹਨਾਂ ਦੀਆਂ ਛੱਤਾਂ ਡਿੱਗ ਗਈਆਂ, ਬੱਚੇ ਕਮਾਈ ਨਹੀਂ ਕਰ ਰਹੇ। ਇਹਨਾਂ ਨੇ ਕਣਕ ਦਾਲ ਬੰਦ ਕਰ ਦਿੱਤੀ ਆ ਤੇ ਖਾਣ ਵਾਸਤੇ ਵੀ ਲੋਕਾਂ ਕੋਲ ਨਹੀਂ ਆ। ਬਹੁਤ ਗਰੀਬੀ ਜੇ, ਸੀਵਰੇਜ ਦਾ ਮੁੱਦਾ ਜੇ, ਪਾਣੀ ਦਾ ਮੁੱਦਾ, ਮੁੱਦੇ ਬਹੁਤ ਵਾ। ਮੁੱਦੇ।